ਕੀ ਤੁਸੀਂ ਉਸ ਨਿਡਰ ਸਿੱਖ ਯੋਧੇ ਬਾਰੇ ਜਾਣਦੇ ਹੋ ਜਿਸ ਨੇ ਦਲ ਖ਼ਾਲਸਾ ਨੂੰ ਇਕਜੁੱਟ ਕੀਤਾ? ਨਵਾਬ ਕਪੂਰ ਸਿੰਘ ਵਿਰਕ ਦਾ ਜਨਮ ਸੋਲਾਂ ਸੌ ਸਤਾਨਵੇਂ ਵਿੱਚ ਪੰਜਾਬ ਦੇ ਪਿੰਡ ਕਾਲੋਕੇ, ਪੰਜਾਬ, ਪਾਕਿਸਤਾਨ ਵਿੱਚ ਹੋਇਆ। ਗੁਰਬਾਣੀ ਨਾਲ ਅਟੁੱਟ ਜੁੜੇ ਸਿੱਖ ਪਰਿਵਾਰ ਵਿੱਚ ਉਹਨਾਂ ਦਾ ਪਾਲਣ ਪੋਸ਼ਣ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਚੌਧਰੀ ਦਲੀਪ ਸਿੰਘ ਸੀ। ਬਚਪਨ ਵਿੱਚ ਹੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਜੋਤੀ ਜੋਤ ਸਮਾਉਣਾ ਅਤੇ ਦਿੱਲੀ ਵਿੱਚ ਬੰਦਾ ਸਿੰਘ ਬਹਾਦਰ ਸਮੇਤ ਹਜ਼ਾਰਾਂ ਸਿੱਖਾਂ ਦੇ ਕਤਲੇਆਮ ਨੂੰ ਦੇਖਿਆ। ਇਹਨਾਂ ਘਟਨਾਵਾਂ ਨੇ ਸਿੱਖ ਕੌਮ ਦੀ ਰੱਖਿਆ ਅਤੇ ਅਗਵਾਈ ਕਰਨ ਦੇ ਉਹਨਾਂ ਦੇ ਸੰਕਲਪ ਨੂੰ ਹੋਰ ਵੀ ਮਜ਼ਬੂਤ ਕੀਤਾ। ਜਦੋਂ ਸਿੱਖਾਂ ਨੂੰ ਜਕਰੀਆ ਖਾਨ ਵਰਗੇ ਮੁਗਲ ਸੂਬੇਦਾਰਾਂ ਦੇ ਅਧੀਨ ਅਤਿਆਚਾਰ ਦਾ ਸਾਹਮਣਾ ਕਰਨਾ ਪਿਆ, ਤਾਂ ਨਵਾਬ ਕਪੂਰ ਸਿੰਘ ਇੱਕ ਨਿਡਰ ਆਗੂ ਵਜੋਂ ਸਾਹਮਣੇ ਆਏ। ਉਹਨਾਂ ਨੇ ਖਿੰਡੇ ਹੋਏ ਸਿੱਖ ਸਮੂਹਾਂ ਨੂੰ ਇਕਜੁੱਟ ਕਰਕੇ ਦਲ ਖ਼ਾਲਸਾ ਦੀ ਸਥਾਪਨਾ ਕੀਤੀ, ਜਿਸ ਨੂੰ ਤਜਰਬੇਕਾਰ ਯੋਧਿਆਂ ਦੇ ਬੁੱਢਾ ਦਲ ਅਤੇ ਨੌਜਵਾਨ ਸੂਰਮਿਆਂ ਦੇ ਤਰੁਣਾ ਦਲ ਵਿੱਚ ਵੰਡਿਆ ਗਿਆ। ਬਾਅਦ ਵਿੱਚ ਉਹਨਾਂ ਨੇ ਇਹਨਾਂ ਨੂੰ ਮਜ਼ਬੂਤ ਲੜਾਕੂ ਇਕਾਈਆਂ ਵਜੋਂ ਦੁਬਾਰਾ ਗਠਿਤ ਕੀਤਾ, ਜੋ ਅੱਗੇ ਚੱਲ ਕੇ ਬਾਰਾਂ ਸਿੱਖ ਮਿਸਲਾਂ ਦੀ ਨੀਂਹ ਬਣੀਆਂ। ਸਤਾਰਾਂ ਸੌ ਤੇਤੀ ਵਿੱਚ ਮੁਗਲ ਸਰਕਾਰ ਨੇ ਉਹਨਾਂ ਨੂੰ ਨਵਾਬ ਦੀ ਉਪਾਧੀ ਦਿੱਤੀ। ਉਹਨਾਂ ਨੇ ਇਹ ਉਪਾਧੀ ਸਵੀਕਾਰ ਕਰਨ ਤੋਂ ਪਹਿਲਾਂ ਸ਼ਾਹੀ ਚੋਲਾ ਸਤਿਕਾਰਯੋਗ ਸਿੱਖ ਆਗੂਆਂ ਦੇ ਚਰਨਾਂ ਵਿੱਚ ਨਿਮਰਤਾ ਨਾਲ ਰੱਖਿਆ। ਉਹਨਾਂ ਨੇ ਜ਼ਾਲਮ ਹਾਕਮਾਂ ਵਿਰੁੱਧ ਅਭਿਆਨ ਚਲਾਏ, ਪਵਿੱਤਰ ਅਸਥਾਨਾਂ ਦੀ ਰੱਖਿਆ ਕੀਤੀ ਅਤੇ ਫਾਰਸੀ ਹਮਲਾਵਰ ਨਾਦਰ ਸ਼ਾਹ ਨਾਲ ਵੀ ਟੱਕਰ ਲਈ। ਛੋਟੇ ਘੱਲੂਘਾਰੇ ਸਮੇਤ ਅਤਿਅੰਤ ਮੁਸੀਬਤਾਂ ਦਾ ਸਾਹਮਣਾ ਕਰਨ ਦੇ ਬਾਵਜੂਦ ਨਵਾਬ ਕਪੂਰ ਸਿੰਘ ਨੇ ਸਿੱਖ ਭਾਵਨਾ ਨੂੰ ਸੁਰੱਖਿਅਤ ਰੱਖਿਆ ਅਤੇ ਕੌਮ ਨੂੰ ਪ੍ਰਭੂ ਸੱਤਾ ਲਈ ਤਿਆਰ ਕੀਤਾ। ਉਹਨਾਂ ਨੇ ਸਿੰਘਪੁਰੀਆ ਮਿਸਲ ਦੀ ਸਥਾਪਨਾ ਕੀਤੀ, ਇਲਾਕਿਆਂ ਦਾ ਵਿਸਥਾਰ ਕੀਤਾ ਅਤੇ ਪੰਜਾਬ ਵਿੱਚ ਸਿੱਖਾਂ ਦੇ ਬਚਾਅ ਅਤੇ ਏਕਤਾ ਨੂੰ ਯਕੀਨੀ ਬਣਾਇਆ। ਆਪਣੇ ਅੰਤਲੇ ਵਰ੍ਹਿਆਂ ਵਿੱਚ ਉਹਨਾਂ ਨੇ ਅਗਵਾਈ ਜੱਸਾ ਸਿੰਘ ਆਹਲੂਵਾਲੀਆ ਨੂੰ ਸੌਂਪੀ ਅਤੇ ਸਤਾਰਾਂ ਸੌ ਤਰਵੰਜਾ ਵਿੱਚ ਅੰਮ੍ਰਿਤਸਰ ਵਿੱਚ ਅਕਾਲ ਚਲਾਣਾ ਕਰ ਗਏ, ਹਿੰਮਤ ਅਤੇ ਏਕਤਾ ਦੀ ਅਮਿਟ ਵਿਰਾਸਤ ਛੱਡ ਕੇ। ਨਵਾਬ ਕਪੂਰ ਸਿੰਘ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ, ਸੱਚੀ ਅਗਵਾਈ ਦੀ ਪਹਿਚਾਣ ਮੁਸੀਬਤਾਂ ਵਿੱਚ ਦਿਖਾਈ ਹਿੰਮਤ, ਭਵਿੱਖ ਲਈ ਸਪਸ਼ਟ ਦ੍ਰਿਸ਼ਟੀਕੋਣ ਅਤੇ ਲੋਕਾਂ ਪ੍ਰਤੀ ਅਡੋਲ ਸਮਰਪਣ ਨਾਲ ਹੁੰਦੀ ਹੈ। ਜੇ ਤੁਸੀਂ ਪਹਿਲਾਂ ਹੀ ਸਾਨੂੰ ਫੋਲੋ ਕਰ ਰਹੇ ਹੋ ਤਾਂ ਵਧਾਈਆਂ, ਤੁਸੀਂ ਆਪਣੀ ਸਿੱਖ ਇਤਿਹਾਸ ਦੀ ਜਾਣਕਾਰੀ ਵਿੱਚ ਵਾਧਾ ਕਰ ਰਹੇ ਹੋ। ਜੇ ਤੁਸੀਂ ਫੋਲੋ ਨਹੀਂ ਕਰ ਰਹੇ ਤੇ ਸ਼ਾਇਦ ਅਸੀਂ ਤੁਹਾਨੂੰ ਮੁੜ ਕਦੇ ਨਾ ਦਿਖੀਏ, ਇਸ ਲਈ ਕਿਰਪਾ ਕਰਕੇ ਫੋਲੋ ਅਤੇ ਸ਼ੇਅਰ ਕਰੋ।